ਜਿਹੜਾ ਬੀਜ ਦਵਾਂਗੇ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਦੇ ਫਸਲ ਖਰਾਬ ਹੋ ਗਈ। ਸੋ ਉਸ ਦੇ ਤਹਿਤ ਅੱਜ ਅਜਨਾਲਾ ਹਲਕੇ ਦੇ ਵਿੱਚ ਕਰੀਬ ਅੱਠ ਸੌ ਏਕੜ ਦਾ ਬੀਜ ਜਿਹੜਾ ਉਹ ਇਹਨਾਂ ਦੀ ਟੀਮ ਵੱਲੋਂ ਖਰੜ ਹਲਕੇ ਵੱਲੋਂ ਭੇਜਿਆ ਜਾ ਰਿਹਾ। ਮੈਂ ਸਭ ਧੰਨਵਾਦ।
ਵੀਰ ਸਿੰਘ ਜੀ ਬਾਦਲ ਸਾਹਿਬ ਨੇ ਡੇਢ ਮਹੀਨਾ ਪਹਿਲਾਂ ਅਨਾਉਂਸ ਕਰਿਆ ਸੀ ਵੀ ਜਿੱਥੇ ਜਿੱਥੇ ਵੀ ਹੜ੍ਹਾਂ ਦੇ ਨਾਲ ਲੋਕ ਪ੍ਰਭਾਵਿਤ ਹੋਏ ਨੇ, ਜਿੰਨੀ ਹੋ ਸਕੀ ਅਸੀਂ ਉਹਨਾਂ ਦੇ ਨਾਲ ਮਦਦ ਕਰਾਂਗੇ। ਉੱਥੇ
ਬਿਲਕੁਲ ਜੀ, ਇਹ ਸਾਡੀ ਖਰੜ ਹਲਕੇ ਦੀ ਸਰ ਰਵਿੰਦਰ ਸਿੰਘ ਖੇੜਾ, ਇਹਨਾਂ ਦੀ ਸਮੁੱਚੀ ਟੀਮ ਜਿਹੜੇ ਕਿ ਸਾਡੇ ਸਕੱਤਰ ਨੇ ਯੂਥ ਅਕਾਲੀ ਦਲ ਦੇ। ਸ਼੍ਰੋਮਣੀ ਅਕਾਲੀ ਦਲ ਪਹਿਲੇ ਦਿਨ ਤੋਂ ਗਰਾਊਂਡ ਜ਼ੀਰੋ ਤੋਂ ਰਿਪੋਰਟ ਲਈ ਸਾਡੇ ਪ੍ਰਧਾਨ ਸਾਹਿਬ ਨੇ, ਔਰ ਆਪ ਬੰਨਾਂ ਤੇ ਵੀ ਗਏ ਔਰ ਲੋਕਾਂ ਦੇ ਵਿੱਚ ਵੀ ਗਏ, ਜੋ ਜੋ ਰਿਕੁਆਇਰਮੈਂਟ ਸੀਗੀਆਂ ਉਸ ਮੁਤਾਬਕ ਇਹ ਜਿਹੜੀ ਬੀਜ ਦੀ ਪ੍ਰਧਾਨ ਸਾਹਿਬ ਨੇ ਐਲਾਨ ਕੀਤਾ ਸੀਗਾ ਵੀ ਅਸੀਂ
ਨਾਲ ਬਾਦਲ ਸਾਹਿਬ ਨੇ ਅਨਾਉਂਸ ਕਰਿਆ ਸੀ ਵੀ ਅਸੀਂ ਇੱਕ ਲੱਖ ਏਕੜ ਦਾ ਬੀਜ ਦਾ ਪ੍ਰਬੰਧ ਕਰਕੇ ਦੇਵਾਂਗੇ ਸਰਟੀਫਾਈਡ ਕਣਕ ਦੀ ਬਿਜਾਈ ਲਈ। ਉਹਨਾਂ ਨੇ ਅਪੀਲ ਕਰੀ, ਅਸੀਂ ਆਪਣੇ ਸਾਥੀਆਂ ਨਾਲ ਪੂਰੇ ਹਲਕੇ 'ਚ ਅਪੀਲ ਕਰੀ, ਕਿਸੇ ਨੇ ਪੰਜ ਏਕੜ ਦਾ, ਕਿਸੇ ਨੇ ਦਸ ਏਕੜ ਦਾ, ਕਿਸੇ ਨੇ ਵੀਹ ਏਕੜ ਦਾ, ਜਿਹਦੋਂ ਜਿੰਨੀ ਕੁ ਸਮਰੱਥਾ ਗੁਰੂ ਸਾਹਿਬ ਨੇ ਬਖਸ਼ੀ ਆ, ਆਪਣੇ ਤਿਲ ਫੁੱਲ ਕੱਢ ਕੇ ਸਭ ਨੇ ਸੇਵਾ ਇਕੱਠੀ ਕਰਕੇ ਅਸੀਂ ਸਮੁੱਚੀ ਆਪਣੀ ਟੀਮ ਵੱਲੋਂ ਤਕਰੀਬਨ ਅੱਠ ਸੌ ਏਕੜ ਦਾ ਸਰਟੀਫਾਈਡ ਬੀਜ ਅੱਜ ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਇਲਾਕੇ ਹੋਏ ਨੇ ਅਜਨਾਲੇ ਦੇ ਵਿੱਚ ਭੇਜਿਆ ਜਾ ਰਿਹਾ।
ਅਜਨਾਲਾ ਹਲਕੇ ਦੇ ਵਿੱਚ ਕਹਿੰਦੇ ਜੀ ਅੱਜ ਮੋਹਾਲੀ ਜ਼ਿਲ੍ਹੇ ਤੋਂ ਦੋ ਟਰੱਕ ਭੇਜੇ ਜਾ ਰਹੇ ਨੇ। ਅੱਠ ਸੌ ਏਕੜ ਦੇ ਕਰੀਬ ਜਿਹੜਾ ਬੀਜ ਹੈ, ਕਣਕ ਦਾ ਬੀਜ ਭੇਜਿਆ ਜਾ ਰਿਹਾ। ਪਿੰਡ ਬਲਾਕ ਮਾਜਰੀ ਤੋਂ ਤਸਵੀਰਾਂ ਦਿਖਾ ਰਹੇ ਆ ਮੋਹਾਲੀ ਜ਼ਿਲ੍ਹੇ ਤੋਂ। ਕਹਿੰਦੇ ਜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੁਖਬੀਰ ਸਿੰਘ ਬਾਦਲ ਹੋਣਾ ਵੱਲੋਂ ਉਹਨਾਂ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਜਿਹੜੀ ਇਹ ਰਾਹਤ ਸਮੱਗਰੀ ਹੈ, ਕਣਕ ਦੇ ਬੀਜ ਨੇ ਭੇਜੇ ਜਾ ਰਹੇ ਨੇ।
ਕਿਹਾ ਕਿ ਜਿਸ ਤਨ ਲਾਗੈ ਸੋਈ ਜਾਣੈ ਕੌਣ ਜਾਣੈ ਪੀੜ ਪਰਾਈ। ਸੋ ਉਹਨਾਂ ਨਾਲ ਬਹੁਤ ਜੋ ਅਸਹਿ ਤੇ ਕਹਿ ਹੋਇਆ ਹੈ, ਸੋ ਇਸ ਦੇ ਇਸ ਦੇ ਤਹਿਤ ਅੱਜ ਇਹ ਵੀ ਪਤਾ ਲੱਗਿਆ ਕਿ ਖੇਤਰੀ ਪਾਰਟੀ ਦੀ ਪਰਿਭਾਸ਼ਾ ਕੀ ਹੈ, ਖੇਤਰੀ ਪਾਰਟੀ ਪੰਜਾਬੀਆਂ ਦੀ ਪਾਰਟੀ ਹੈ, ਉਹ ਕੀ ਕਰ ਸਕਦੀ ਹੈ ਸਾਡੇ ਲਈ। ਸੋ ਇਹ
ਜਦੋਂ ਦਾ ਉਹਨਾਂ ਦੇ ਪਿੰਡਾਂ ਦੇ ਵਿੱਚ ਪਾਣੀ ਆਇਆ ਹੋਇਆ, ਉਸ ਲੋਕ ਸੰਤਾਪ ਹੰਢਾ ਰਹੇ ਨੇ। ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਅੱਜ ਮਸੀਹਾ ਬਣ ਕੇ ਅੱਠ ਸੌ ਏਕੜ ਕਣਕ ਦਾ ਜਿਹੜਾ ਬੀਜ ਆ ਉਹ ਭੇਜਿਆ ਜਾ ਰਿਹਾ। ਅਜਨਾਲੇ ਇਲਾਕੇ ਦੇ ਵਿੱਚ ਜਿਹੜੀ ਮਦਦ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੀ ਜਾ ਰਹੀ ਹੈ।
ਦਾ ਸੀ ਕਿਉਂਕਿ ਪੰਜਾਬ ਜਿਹੜਾ ਖੇਤਰ ਆ ਇਹ ਹਮੇਸ਼ਾ ਹੀ ਜੂਝਦਾ ਆਇਆ, ਜਦੋਂ ਵੀ ਕੋਈ ਆਫਤ ਆਈ ਆ ਤਾਂ ਪੰਜਾਬੀ ਤਕੜੇ ਹੋ ਕੇ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਸੁਖਬੀਰ ਸਿੰਘ ਬਾਦਲ ਜੀ ਤਾਂ ਫਿਰ ਵੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਕਹਿ ਲਈਏ ਪੰਜਾਬ ਦੀ ਖੇਤਰੀ ਪਾਰਟੀ ਆ, ਉਹਦੇ ਮੋਢੀ ਨੇ, ਉਹਦੇ ਪ੍ਰਧਾਨ ਨੇ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝ ਕੇ ਇਹ ਆਪਣੇ ਕਾਰਜ ਪੂਰੇ ਕੀਤੇ।
ਬੰਦ ਦੇ ਵਿੱਚ ਅੱਜ ਕਿਉਂਕਿ ਹੁਣ ਸਮਾਂ ਗਾਹਾਂ ਬਿਜਾਈ ਦਾ ਆ ਗਿਆ, ਕਿਸਾਨਾਂ ਨੂੰ ਅੱਠ ਸੌ ਏਕੜ ਦਾ ਜਿਹੜਾ ਤਕਰੀਬਨ ਬੀਜ ਹੈ ਕਣਕ ਦਾ, ਉਹ ਸਰਦਾਰ ਰਵਿੰਦਰ ਸਿੰਘ ਖੇੜਾ ਵੱਲੋਂ ਉਹਨਾਂ ਦੀ ਸਮੁੱਚੀ ਹਲਕਾ ਮਾਝੀ ਤੋਂ ਜਿਹੜੀ ਸੀਨੀਅਰ ਅਕਾਲੀ ਦਲ ਦੀ ਲੀਡਰਸ਼ਿਪ ਹੈ ਉਹਨਾਂ ਦੇ ਇਕੱਤਰ ਕਰਕੇ ਅੱਠ ਸੌ ਏਕੜ ਦਾ ਜਿਹੜਾ ਜ਼ਮੀਨ ਹੈ, ਜਿਹਦੀ ਕਿ ਤਕਰੀਬਨ ਬਾਰਾਂ ਲੱਖ ਰੁਪਇਆ ਜਿਹਦੀ ਅਮਾਉਂਟ ਬਣਦੀ ਹੈ। ਉਹ
ਹੜ੍ਹ ਪ੍ਰਭਾਵਿਤ ਲੋਕਾਂ ਦੀ। ਤਾਂ ਇਸ ਨੂੰ ਲੈ ਕੇ ਅੱਜ ਤਸਵੀਰਾਂ ਮੋਹਾਲੀ ਜ਼ਿਲ੍ਹੇ ਦੇ ਬਲਾਕ ਮਾਜਰੀ ਤੋਂ ਦਿਖਾ ਰਹੇ ਹਾਂ। ਤਸਵੀਰਾਂ ਦੇ ਵਿੱਚ ਲਿਖਿਆ ਹੋਇਆ ਹੜ੍ਹ ਪ੍ਰਭਾਵਿਤ ਕਿਸਾਨਾਂ ਲਈ ਕਣਕ ਦੇ ਬੀਜ। ਕਹਿੰਦੇ ਜੀ ਅੱਠ ਸੌ ਏਕੜ ਕਿਸਾਨਾਂ ਦੇ ਲਈ ਜਿਹੜੀ ਕਣਕ ਦੇ ਬੀਜ ਆ ਉਹ ਰਵਾਨਾ ਕੀਤੇ ਜਾਣਗੇ। ਰਵਿੰਦਰ ਸਿੰਘ ਖੇੜਾ ਹੋਣੀ, ਪ੍ਰਵਿੰਦਰ ਸਿੰਘ ਸੁਹਾਣਾ ਨੀ ਇੱਥੇ ਮੌਜੂਦ ਨੇ, ਪੂਰੀ ਸਮੁੱਚੀ ਲੀਡਰਸ਼ਿਪ ਇੱਥੇ ਮੌਜੂਦ ਹੈ। ਗੱਲਬਾਤ ਕਰਦੇ ਆ। ਸੁਹਾਣਾ ਸਾਹਿਬ, ਕਿਵੇਂ ਦੇਖਦੇ ਹੋ, ਸੱਚਮੁੱਚ ਜਿਹੜਾ ਅੱਠ ਸੌ ਏਕੜ ਜਿਹੜਾ ਬੀਜ ਹੈ ਭੇਜਿਆ ਜਾ ਰਿਹਾ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ?
ਬਿਲਕੁਲ ਜੀ, ਇਹ ਸਾਡੀ ਖਰੜ ਹਲਕੇ ਦੀ ਸਰ ਰਵਿੰਦਰ ਸਿੰਘ ਖੇੜਾ, ਇਹਨਾਂ ਦੀ ਸਮੁੱਚੀ ਟੀਮ ਜਿਹੜੇ ਕਿ ਸਾਡੇ ਸਕੱਤਰ ਨੇ ਯੂਥ ਅਕਾਲੀ ਦਲ ਦੇ, ਸ਼੍ਰੋਮਣੀ ਅਕਾਲੀ ਦਲ ਪਹਿਲੇ ਦਿਨ ਤੋਂ ਗਰਾਊਂਡ ਜ਼ੀਰੋ ਤੋਂ ਰਿਪੋਰਟ ਲਈ ਸਾਡੇ ਪ੍ਰਧਾਨ ਸਾਹਿਬ ਨੇ, ਔਰ ਆਪ ਬੰਨਾਂ ਤੇ ਵੀ ਗਏ ਔਰ ਲੋਕਾਂ ਦੇ ਵਿੱਚ ਵੀ ਗਏ, ਜੋ ਜੋ ਰਿਕੁਆਇਰਮੈਂਟ ਸੀਗੀਆਂ ਉਸ ਮੁਤਾਬਕ ਇਹ ਜਿਹੜੀ ਬੀਜ ਦੀ ਪ੍ਰਧਾਨ ਸਾਹਿਬ ਨੇ ਐਲਾਨ ਕੀਤਾ ਸੀਗਾ ਵੀ ਅਸੀਂ ਜਿਹੜਾ ਬੀਜ ਦੇਵਾਂਗੇ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਦੇ ਫਸਲ ਖਰਾਬ ਹੋ ਗਈ।
ਜੀ
ਸੋ ਉਸ ਦੇ ਤਹਿਤ ਅੱਜ ਅਜਨਾਲਾ ਹਲਕੇ ਦੇ ਵਿੱਚ ਕਰੀਬ ਅੱਠ ਸੌ ਏਕੜ ਦਾ ਬੀਜ ਜਿਹੜਾ ਉਹ ਇਹਨਾਂ ਦੀ ਟੀਮ ਵੱਲੋਂ ਖਰੜ ਹਲਕੇ ਵੱਲੋਂ ਭੇਜਿਆ ਜਾ ਰਿਹਾ। ਮੈਂ ਸਭ ਧੰਨਵਾਦ ਕਰਦਾ ਇਹਨਾਂ ਦਾ ਜ਼ਿਲ੍ਹੇ ਦਾ ਪ੍ਰਧਾਨ ਹੋਣ ਦੇ ਨਾਤੇ ਕਿ ਇਹਨਾਂ ਨੇ ਬਹੁਤ ਵੱਡੀ ਜ਼ਿੰਮੇਵਾਰੀ ਸਮਝਦੇ ਹੋਏ ਇਹ ਇਹਦੇ ਵਿੱਚ ਯੋਗਦਾਨ ਪਾਇਆ।
ਜੀ
ਔਰ ਇੱਥੇ ਹੀ ਬਸ ਨਹੀਂ, ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਵੱਲੋਂ ਜਿਹੜਾ ਪਸ਼ੂਆਂ ਦਾ ਅਚਾਰ ਵੀ ਭੇਜਿਆ ਗਿਆ ਬਹੁਤ ਟਰੱਕ, ਤੇ ਉਸ ਤੋਂ ਬਾਅਦ ਆਉਣ ਵਾਲੇ ਸਮੇਂ 'ਚ ਵੀ ਜੋ ਪ੍ਰਧਾਨ ਸਾਹਿਬ ਹਦਾਇਤ ਲਾਉਣਗੇ, ਜੋ ਡਿਊਟੀ ਲਾਉਣਗੇ, ਉਹ ਬਖੂਬੀ ਅਸੀਂ ਸਾਡਾ ਜ਼ਿਲ੍ਹਾ, ਸਾਡੇ ਜ਼ਿਲ੍ਹੇ ਦੇ ਸਮੁੱਚੇ ਸਾਡੇ ਲੀਡਰ ਸਾਹਿਬਾਨ ਉਹ ਬਖੂਬੀ ਨਿਭਾਉਣਗੇ। ਇਹ ਕਿਹਾ ਕਿ ਜਿਸ ਤਨ ਲਾਗੈ ਸੋਈ ਜਾਣੈ ਕੌਣ ਜਾਣੈ ਪੀੜ ਪਰਾਈ, ਸੋ ਉਹਨਾਂ ਨਾਲ ਬਹੁਤ ਜੋ ਅਸਹਿ ਤੇ ਕਹਿ ਹੋਇਆ ਹੈ। ਸੋ ਇਸ ਦੇ ਇਸ ਦੇ ਤਹਿਤ ਅੱਜ ਇਹ ਵੀ ਪਤਾ ਲੱਗਿਆ ਕਿ ਖੇਤਰੀ ਪਾਰਟੀ ਦੀ ਪਰਿਭਾਸ਼ਾ ਕੀ ਹੈ, ਖੇਤਰੀ ਪਾਰਟੀ ਪੰਜਾਬੀਆਂ ਦੀ ਪਾਰਟੀ ਹੈ, ਉਹ ਕੀ ਕਰ ਸਕਦੀ ਹੈ ਸਾਡੇ ਲਈ। ਸੋ ਇਸ ਦਾ ਅਹਿਸਾਸ ਅੱਜ ਲੋਕਾਂ ਨੂੰ ਹੋਇਆ ਕਿ ਕਰੋਪੀ ਤੋਂ ਬਾਅਦ ਹੋਇਆ। ਸੋ ਇਸ ਕਰਕੇ ਉਹ ਪਹਿਲੇ ਦਿਨ ਤੋਂ ਹੀ ਅਸੀਂ ਅਖਲਾਕੀ ਤੌਰ ਤੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਸਾਡੇ ਪ੍ਰਧਾਨ ਸਾਹਿਬ, ਸਾਡੀ ਸਮੁੱਚੀ ਲੀਡਰਸ਼ਿਪ ਇਹ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਪੰਜਾਬੀਆਂ ਦੇ ਪੁੱਤ ਪੰਜਾਬੀਆਂ ਦੇ ਨਾਲ, ਉਸ ਦੇ ਤਹਿਤ ਅਸੀਂ ਇਹ ਸੇਵਾ ਕਰ ਰਹੇ ਹਾਂ ਔਰ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਰ ਰਹੇ ਹਾਂ ਕਿ ਇਹ ਇਹ ਭੇਦ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਡੀ ਸੇਵਾ ਜਿਹੜੀ ਉਹ ਜਦੋਂ ਤੱਕ ਉਹ ਉਹ ਸਟੇਬਲ ਨਹੀਂ ਹੋ ਜਾਂਦੇ, ਜੋ ਜੋ ਚੀਜ਼ਾਂ ਦੀ ਲੋੜ ਹੋਏਗੀ ਉਹ ਅਸੀਂ ਕਰਦੇ ਰਹਾਂਗੇ।
ਜੀ ਜੀ ਰਵਿੰਦਰ ਸਿੰਘ ਖੇੜਾ ਨੂੰ ਸਾਡੇ ਨਾਲ ਮੌਜੂਦ। ਖੇੜਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਪ੍ਰਧਾਨ ਸਾਹਿਬ ਉਹਨਾਂ ਨਾਲ ਗੱਲਬਾਤ ਹੋਈ ਹੈ, ਫਿਰ ਉਸ ਤੋਂ ਬਾਅਦ ਇਹ ਪਲੈਨਿੰਗ ਕੀਤੀ ਗਈ ਹੈ ਜਿਹੜੇ ਕਿ ਬੀਜ ਭੇਜੇ ਜਾ ਰਹੇ ਨੇ?
ਦੇਖੋ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਡੇਢ ਮਹੀਨਾ ਪਹਿਲਾਂ ਅਨਾਉਂਸ ਕਰਿਆ ਸੀ ਵੀ ਜਿੱਥੇ ਜਿੱਥੇ ਵੀ ਹੜ੍ਹਾਂ ਦੇ ਨਾਲ ਲੋਕ ਪ੍ਰਭਾਵਿਤ ਹੋਏ ਨੇ, ਜਿੰਨੀ ਹੋ ਸਕੀ ਅਸੀਂ ਉਹਨਾਂ ਦੇ ਨਾਲ ਮਦਦ ਕਰਾਂਗੇ।
ਜੀ
ਉੱਥੇ ਨਾਲ ਬਾਦਲ ਸਾਹਿਬ ਨੇ ਅਨਾਉਂਸ ਕਰਿਆ ਸੀ ਵੀ ਅਸੀਂ ਇੱਕ ਲੱਖ ਏਕੜ ਦਾ ਬੀਜ ਦਾ ਪ੍ਰਬੰਧ ਕਰਕੇ ਦੇਵਾਂਗੇ ਸਰਟੀਫਾਈਡ ਕਣਕ ਦੀ ਬਿਜਾਈ ਲਈ।
ਹਾਂਜੀ।
ਉਹਨਾਂ ਨੇ ਅਪੀਲ ਕਰੀ, ਅਸੀਂ ਆਪਣੇ ਸਾਥੀਆਂ ਨਾਲ ਪੂਰੇ ਹਲਕੇ 'ਚ ਅਪੀਲ ਕਰੀ, ਕਿਸੇ ਨੇ ਪੰਜ ਏਕੜ ਦਾ, ਕਿਸੇ ਨੇ ਦਸ ਏਕੜ ਦਾ, ਕਿਸੇ ਨੇ ਵੀਹ ਏਕੜ ਦਾ, ਜਿਹਦੋਂ ਜਿੰਨੀ ਕੁ ਸਮਰੱਥਾ ਗੁਰੂ ਸਾਹਿਬ ਨੇ ਬਖਸ਼ੀ ਆ, ਆਪਣੀ ਤਿਲ ਫੁੱਲ ਕੱਢ ਕੇ ਸਭ ਨੇ ਸੇਵਾ ਇਕੱਠੀ ਕਰਕੇ ਅਸੀਂ ਸਮੁੱਚੀ ਆਪਣੀ ਟੀਮ ਵੱਲੋਂ ਤਕਰੀਬਨ ਅੱਠ ਸੌ ਏਕੜ ਦਾ ਸਰਟੀਫਾਈਡ ਬੀਜ ਅੱਜ ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਇਲਾਕੇ ਹੋਏ ਨੇ ਅਜਨਾਲੇ ਦੇ ਵਿੱਚ ਭੇਜਿਆ ਜਾ ਰਿਹਾ।
ਹੂੰ ਅੱਜ ਹਾਲਾਤ ਕਿਹੋ ਜਿਹੇ ਨੇ? ਕੋਈ ਗੱਲਬਾਤ ਹੁੰਦੀ ਹੈ ਉੱਧਰਲੇ ਇਲਾਕੇ ਦੇ ਕਿਸੇ ਜਥੇਬੰਦੀਆਂ ਨਾਲ, ਤੁਹਾਡੀ ਗੱਲਬਾਤ ਹੁੰਦੀ ਤੁਹਾਡੀ ਪਾਰਟੀ ਦੇ ਮੈਂਬਰਾਂ ਨਾਲ?
ਨਹੀਂ, ਉੱਥੇ ਸਾਡੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਆ, ਉਹ ਹਲਕਾ ਇੰਚਾਰਜਾਂ ਦੀ ਅਗਵਾਈ ਦੇ ਹੇਠ ਹਰੇਕ ਹਲਕੇ ਦੇ ਵਿੱਚ ਟੀਮਾਂ ਬਣੀਆਂ ਹੋਈਆਂ ਨੇ। ਉਹ ਪਿੰਡਾਂ 'ਚ ਜਾ ਕੇ ਪਹਿਲਾਂ ਪਤਾ ਕਰਦੇ ਨੇ ਵੀ ਕਿਸ ਵਿਅਕਤੀ ਦਾ ਕੀ ਨੁਕਸਾਨ ਹੋਇਆ, ਉਹਨੂੰ ਕਿਸ ਚੀਜ਼ ਦੀ ਮਦਦ ਦੀ ਲੋੜ ਆ, ਕਿਵੇਂ ਦੀ ਮਦਦ ਕਰੀ ਜਾ ਰਹੀ ਆ। ਉਹ ਪ੍ਰਧਾਨ ਜੀ ਨੂੰ ਰਿਪੋਰਟ ਕਰਦੇ ਨੇ, ਪ੍ਰਧਾਨ ਜੀ ਫਿਰ ਜਿਹੜੇ ਇਲਾਕੇ ਗੁਰੂ ਸਾਹਿਬ ਦੀ ਕਿਰਪਾ ਨਾਲ ਬਚ ਗਏ, ਜਿੱਥੇ ਨਹੀਂ ਇਹ ਕਰੋਪੀ ਆਈ ਉੱਥੋਂ ਫਿਰ ਸੰਗਤ ਦੇ ਸਹਿਯੋਗ ਨਾਲ ਇਕੱਠਾ ਕਰਕੇ ਅਸੀਂ ਉਵੇਂ ਦਾ ਸਮਾਨ ਜਿਵੇਂ ਦੀ ਜ਼ਰੂਰਤ ਹੁੰਦੀ, ਉਹ ਚਾਹੇ ਪਹਿਲਾਂ ਤੇਲ ਦੀ ਜ਼ਰੂਰਤ ਸੀ, ਚਾਹੇ ਪੰਪਾਂ ਦੀ ਜ਼ਰੂਰਤ ਸੀ ਕਿ ਖੇਤਾਂ 'ਚੋਂ ਪਾਣੀ ਕੱਢਣ ਲਈ, ਚਾਹੇ ਫੋਗਿੰਗ ਮਸ਼ੀਨਾਂ ਦੀ ਲੋੜ ਸੀ, ਚਾਹੇ ਪਸ਼ੂਆਂ ਦੇ ਚਾਰ ਦੀ ਲੋੜ ਸੀ, ਜਿਵੇਂ ਜਿਵੇਂ ਵੀ ਜਿੱਥੋਂ ਜਿੱਥੋਂ ਡਿਮਾਂਡ ਆਈ ਆ, ਲੋੜ ਮਹਿਸੂਸ ਹੋਈ ਆ, ਅਸੀਂ ਇੱਧਰ ਇਲਾਕਿਆਂ ਦੇ ਵਿੱਚੋਂ ਪਹਿਲਾਂ ਵੀ ਭੇਜਦੇ ਰਹੇ ਹਾਂ। ਹੁਣ ਬਿਜਾਈ ਸ਼ੁਰੂ ਹੋਈ ਹੈ ਕਣਕਾਂ ਦੀ, ਉਹਨਾਂ ਲੋਕਾਂ ਦੀ ਅਸੀਂ ਮਦਦ ਲਈ ਹੁਣ ਬੀਜ ਦਾ ਪ੍ਰਬੰਧ ਕਰਿਆ।
ਜੀ। ਜਿਸ ਤਰ੍ਹਾਂ ਬਾਦਲ ਸਾਹਿਬ ਹੁਣ ਪੈਸੇ ਵੰਡਦੇ ਰਹੇ, ਖੁੱਲ੍ਹੇ ਗੱਫੇ ਵੰਡਦੇ ਰਹੇ, ਕਿਵੇਂ ਦੇਖਦੇ ਉਸ ਚੀਜ਼ ਨੂੰ? ਕਿਉਂਕਿ ਪੈਟਰੋਲ ਦੀ ਜਿੱਥੇ ਡੀਜ਼ਲ ਦੀ ਲੋੜ ਹੁੰਦੀ ਸੀ, ਦੌਦਪੁਰ ਬੰਦ ਦੀ ਚਮਕੌਰ ਸਾਹਿਬ ਹਲਕੇ ਦੇ ਵਿੱਚ ਵੀ ਗੱਲ ਕਰੀਏ, ਮਦਦ ਕਰਕੇ ਉੱਥੇ ਮਦਦ ਕਰਕੇ ਗਏ ਨੇ, ਕਿਸ ਕਿਵੇਂ ਦੇਖਦੇ ਇਸ ਚੀਜ਼ ਨੂੰ?
ਨਹੀਂ, ਕੋਈ ਉਹ ਕੋਈ ਇਹ ਨਹੀਂ ਹੈ ਕੋਈ ਗਿਣ ਮਿੱਥ ਕੇ ਕੰਮ ਕਰਿਆ ਗਿਆ। ਉਹ ਬਾਦਲ ਸਾਹਿਬ ਜਿੱਥੇ ਜਿੱਥੇ ਦਿੱਕਤ ਆਉਂਦੀ ਸੀ ਜਾਂਦੇ ਸੀ, ਉੱਥੇ ਜਿਵੇਂ ਸੰਗਤ ਦੀ ਕੋਈ ਕਹਿ ਲਈਏ ਵੀ ਸਹਿਯੋਗ ਕਰਨ ਦੀ ਅਪੀਲ ਹੁੰਦੀ ਸੀਗੀ, ਉਹਦੇ ਮੁਤਾਬਕ ਹੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਉਹਨਾਂ ਲੋਕਾਂ ਦੀ ਮਦਦ ਲਈ ਅੱਗੇ ਆਉਂਦੇ ਸੀਗੇ। ਜਿੰਨੇ ਕੁ ਗੁਰੂ ਸਾਹਿਬ ਨੇ ਉਹਨਾਂ ਨੂੰ ਸਮਰੱਥਾ ਬਖਸ਼ੀ ਆ, ਉਹਨਾਂ ਨੇ ਆਪਣੀ ਡਿਊਟੀ ਪੂਰੀ ਕਰੀ ਆ।
ਜੀ
ਉਹਨਾਂ ਦੀ ਫਰਜ਼ ਵੀ ਬਣਦਾ ਸੀ, ਕਿਉਂਕਿ ਪੰਜਾਬ ਜਿਹੜਾ ਖੇਤਰ ਆ ਇਹ ਹਮੇਸ਼ਾ ਹੀ ਜੂਝਦਾ ਆਇਆ। ਜਦੋਂ ਵੀ ਕੋਈ ਆਫਤ ਆਈ ਆ ਤਾਂ ਪੰਜਾਬੀ ਤਕੜੇ ਹੋ ਕੇ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਸੁਖਬੀਰ ਸਿੰਘ ਬਾਦਲ ਜੀ ਤਾਂ ਫਿਰ ਵੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਕਹਿ ਲਈਏ ਪੰਜਾਬ ਦੀ ਖੇਤਰੀ ਪਾਰਟੀ ਆ, ਉਹਦੇ ਮੋਢੀ ਨੇ, ਉਹਦੇ ਪ੍ਰਧਾਨ ਨੇ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝ ਕੇ ਇਹ ਆਪਣੇ ਕਾਰਜ ਪੂਰੇ ਕੀਤੇ ਨੇ।
ਪਹਿਲਾਂ ਵੀ ਚਮਕੌਰ ਸਾਹਿਬ ਇਲਾਕੇ ਦੇ ਵਿੱਚੋਂ ਲੱਗਦਾ ਅਰਦਾਸ ਬੇਨਤੀ ਕਰਕੇ ਕਈ ਹਜ਼ਾਰਾਂ ਟਰੱਕ ਭੇਜੇ ਗਏ ਸੀਗੇ ਉਸ ਇਲਾਕੇ ਦੇ ਵਿੱਚ।
ਹਾਂ ਬਿਲਕੁਲ, ਤਕਰੀਬਨ ਸੌ ਟਰੱਕ ਇੱਕ ਵਾਰੀ ਭੇਜਿਆ ਗਿਆ, ਸੌ ਇੱਕ ਵਾਰੀ ਭੇਜਿਆ ਗਿਆ। ਤਕਰੀਬਨ ਪੂਰੇ ਪੰਜਾਬ 'ਚੋਂ ਪੰਜ ਸੌ ਟਰੱਕ ਪਸ਼ੂਆਂ ਦਾ ਚਾਰਾ ਜਿਹੜਾ ਹੈਗਾ ਚਾਰਾ ਹੈਗਾ ਉਹ ਭੇਜਿਆ ਜਾ ਚੁੱਕਾ ਹੈ।
ਜੀ, ਅਜਨਾਲੇ ਦੇ ਕਿਹੜੇ ਹਲਕੇ ਦੇ ਵਿੱਚ ਜਾ ਰਹੀ ਰਸਦ ਇਹ?
ਨਹੀਂ, ਅਜਨਾਲਾ ਹਲਕਾ ਹੀ ਹੈ, ਉੱਥੇ ਜਾ ਰਹੀ ਹੈ, ਉੱਥੇ ਜਾ ਰਹੇ।
ਉੱਥੇ ਜਾ ਰਹੀ ਹੈ। ਠੀਕ ਹੈ ਜੀ, ਧੰਨਵਾਦ। ਸੋ ਤਸਵੀਰਾਂ ਨੇ ਬਲਾਕ ਮਾਜਰੀ ਤੋਂ, ਕਹਿੰਦੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਹਲਕਾ ਖਰੜ ਤੋਂ ਰਵਿੰਦਰ ਸਿੰਘ ਖੇੜਾ ਹੋਣੀ, ਪਰਮਿੰਦਰ ਸਿੰਘ ਸੁਹਾਣਾ ਹੋਣੀ ਇੱਥੇ ਸਾਰੇ ਮੌਜੂਦ ਨੇ, ਪੂਰੀ ਲੀਡਰਸ਼ਿਪ ਪੂਰੀ ਸਾਰੀ ਇੱਥੇ ਮੌਜੂਦ ਹੈ। ਕਹਿੰਦੇ ਜੀ ਹਰ ਪਰਿਵਾਰ ਤੋਂ ਕਿਸਾਨਾਂ ਦੇ ਲਈ ਜਿਹੜੇ ਕਣਕ ਦੇ ਬੀਜ ਨੇ ਅੱਠ ਸੌ ਏਕੜ ਦੇ ਕਰੀਬ ਜਿਹੜੀ ਮਦਦ ਹੈ ਕੀਤੀ ਜਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ। ਸੋ ਕਣਕ ਦੇ ਬੀਜ ਭੇਜੇ ਜਾ ਰਹੇ ਅੱਠ ਸੌ ਏਕੜ ਦੇ ਕਰੀਬ।
ਜੋ ਕਿ ਪਿਛਲੇ ਸਮੇਂ ਦੇ ਵਿੱਚ ਹੜ੍ਹਾਂ ਦੀ ਮਾਰ ਜਿਹੜੀ ਪੰਜਾਬ ਨੂੰ ਪਈ ਹੈ, ਉਹਦੇ ਸਬੰਧ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਜਦੋਂ ਤੋਂ ਇਹ ਏਰੀਆ ਹਲਕਾ ਪੰਜਾਬ ਇਹ ਜਿਹੜਾ ਹੜ੍ਹਾਂ ਦੇ ਪ੍ਰਭਾਵ ਦੇ ਹੇਠ ਆਇਆ, ਉਦੋਂ ਤੋਂ ਉਹ ਕਾਰਜ ਦੇ ਵਿੱਚ ਜੁਟੇ ਹੋਏ ਹੈ।
ਜੀ
ਪਹਿਲਾਂ ਜੋ ਵੀ ਚਾਰੇ ਦਾ ਪ੍ਰਬੰਧ ਸੀ ਜਾਂ ਹੋਰ ਵੀ ਜਿਹੜਾ ਡੀਜ਼ਲ ਦਾ ਪ੍ਰਬੰਧ ਸੀ, ਸਾਰਾ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੀ ਸਮੁੱਚੀ ਪੰਜਾਬ ਦੀ ਟੀਮ ਦੇ ਨਾਲ ਰਲ ਕੇ ਲੋਕਾਂ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵਰਕਰਾਂ ਵੱਲੋਂ ਜੋ ਵੀ ਤਿਲ ਫੁੱਲ ਹੈ ਉਹਦੇ ਸਬੰਧ ਦੇ ਵਿੱਚ ਉੱਥੇ ਭੇਜਿਆ ਜਾਂਦਾ ਸੀ।
ਹਾਂਜੀ
ਉਸ ਦੇ ਸਬੰਧ ਦੇ ਵਿੱਚ ਅੱਜ ਕਿਉਂਕਿ ਹੁਣ ਸਮਾਂ ਗਾਹਾਂ ਬਿਜਾਈ ਦਾ ਆ ਗਿਆ, ਕਿਸਾਨਾਂ ਨੂੰ ਅੱਠ ਸੌ ਏਕੜ ਦਾ ਜਿਹੜਾ ਤਕਰੀਬਨ ਬੀਜ ਹੈ ਕਣਕ ਦਾ, ਉਹ ਸਰਦਾਰ ਰਵਿੰਦਰ ਸਿੰਘ ਖੇੜਾ ਵੱਲੋਂ ਉਹਨਾਂ ਦੀ ਸਮੁੱਚੀ ਹਲਕਾ ਮਾਝੀ ਤੋਂ ਜਿਹੜੀ ਸੀਨੀਅਰ ਅਕਾਲੀ ਦਲ ਦੀ ਲੀਡਰਸ਼ਿਪ ਹੈ ਉਹਨਾਂ ਦੇ ਇਕੱਤਰ ਕਰਕੇ ਅੱਠ ਸੌ ਏਕੜ ਦਾ ਜਿਹੜਾ ਜ਼ਮੀਨ ਹੈ, ਜਿਹਦੀ ਕਿ ਤਕਰੀਬਨ ਬਾਰਾਂ ਕੁ ਲੱਖ ਰੁਪਇਆ ਜਿਹਦੀ ਅਮਾਉਂਟ ਬਣਦੀ ਹੈ, ਉਹ ਅੱਜ ਉਸ ਅਜਨਾਲਾ ਹਲਕੇ ਦੇ ਵਿੱਚ ਬਿਜਾਈ ਦੇ ਲਈ ਬੀਜ ਭੇਜਿਆ ਜਾ ਰਿਹਾ।
ਜੀ
ਸੋ ਇਹ ਜੋ ਜੋ ਸਮਾਂ ਜੋ ਇਹੋ ਜਿਹੇ ਜਿਹੜੀਆਂ ਆਫਤਾਂ ਹੁੰਦੀਆਂ, ਇਹ ਇਨਸਾਨੀਅਤ ਨੂੰ ਮੁੱਖ ਰੱਖ ਕੇ ਸਾਰਾ ਕੁਝ ਤਿਆਗ ਕੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਨਸਾਨੀਅਤ ਨੂੰ ਤਿਆਗ ਕੇ ਜਿਹੜਾ ਇਹ ਹੈ ਇਹ ਮਦਦ ਮਨੁੱਖਤਾ ਦੀ ਕਰਨੀ ਚਾਹੀਦੀ ਹੈ। ਤੇ ਮੈਂ ਇਹ ਦਾਤ ਸੁਖਬੀਰ ਸਿੰਘ ਬਾਦਲ ਨੂੰ ਜ਼ਰੂਰ ਦਿੰਦਾ, ਉਹਨਾਂ ਨੂੰ ਵਧਾਈ ਵੀ ਦਿੰਦਾ ਤੇ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ ਕਿ ਉਹ ਚੜ੍ਹਦੀ ਕਲਾ 'ਚ ਰਹਿਣ, ਕਿ ਜੋ ਇਹਨਾਂ ਨੇ ਇਹ ਉਪਰਾਲਾ ਕਰਿਆ ਏ, ਇਹ ਸੇਵਾ ਜਿਹੜੀ ਲਈ ਹੈ, ਉਹ ਪਰਮੇਸ਼ਰ ਆਪਣੇ ਆਪ ਕਰਵਾ ਰਿਹਾ।
ਪਹਿਲਾਂ ਤਾਂ ਮੈਂ ਪੱਤਰਕਾਰਾਂ ਦਾ ਔਰ ਤੁਹਾਡਾ ਸਭ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਉਪਰਾਲਾ ਕਰਕੇ ਆਪਣਾ ਟਾਈਮ ਕੱਢ ਕੇ ਇਹ ਜਿਹੜੀ ਤੁਸੀਂ ਸਟੇਟਮੈਂਟ ਲੈ ਰਹੇ ਹੈ, ਇਹ ਇੱਕ ਬਹੁਤ ਬੜੀ ਉਪਰਾਲਾ ਹੈ। ਸਾਡਾ ਜੋ ਹੜ੍ਹ ਪਰ ਪੰਜਾਬ ਦੇ ਵਿੱਚ ਹੜ੍ਹ ਆਏ, ਇਹ ਪਹਿਲੀ ਦਫਾ ਪੰਜਾਬ ਦੇ ਵਿੱਚ ਇਹੋ ਜਿਹਾ ਕਹਿਰ ਵਾਪਰਿਆ ਕਿ ਜਿਹੜਾ ਲੋਕਾਂ ਨੂੰ ਚੱਲਣਾ ਬੜਾ ਔਖਾ ਹੋ ਗਿਆ। ਪਰ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਉਹਨਾਂ ਦਾ ਉਪਰਾਲਾ ਔਰ ਉਹਨਾਂ ਦੀ ਪਾਰਟੀ ਦਾ ਉਪਰਾਲਾ, ਜਿਹੜੇ ਉਹਦੇ ਹਲਕਾ ਇੰਚਾਰਜ ਲਾਏ ਹੋਏ ਨੇ, ਪ੍ਰਧਾਨ ਲਾਏ ਹੋਏ ਨੇ, ਉਹਨਾਂ ਦਾ ਸਭ ਦਾ ਉਪਰਾਲਾ। ਉਹਨਾਂ ਨੇ ਇੱਕ ਗੱਲ ਕਹੀ ਕਿ ਜਿੱਥੇ ਵੀ ਹੜ੍ਹ ਆਏ ਹੋਏ ਨੇ, ਉਹਨਾਂ ਪਿੰਡਾਂ ਵਿੱਚ ਜਾਓ ਔਰ ਲੋਕਾਂ ਨੂੰ ਪੁੱਛੋ ਕਿ ਕਿਹੜੀ ਦਿੱਕਤ ਹੈ, ਕਿਆ ਚੀਜ਼ ਚਾਹੀਦੀ, ਕਿਆ ਨਹੀਂ ਚਾਹੀਦੀ। ਲੇਕਿਨ ਬਾਦਲ ਸਾਹਿਬ ਨੇ ਕਿਹਾ ਕਿ ਪਹਿਲਾਂ ਪੈਸੇ ਵੀ ਦਿੱਤੇ ਔਰ ਹੜ੍ਹਾਂ ਦੇ ਵਿੱਚ ਮਸ਼ੀਨਾਂ ਵੀ ਭੇਜੀਆਂ, ਔਰ ਉਸ ਤੋਂ ਬਾਅਦ ਹੁਣ ਕਣਕ ਦੀ ਬਿਜਾਈ ਹੈਗੀ, ਕਣਕ ਦੇ ਬੀਜ ਬਾਦਲ ਸਾਹਿਬ ਦੇ ਰਹਿਨੁਮਾਈ ਦੇ ਵਿੱਚ ਜਾ ਰਹੇ ਨੇ। ਸਾਡੇ ਹਲਕੇ ਦੇ ਜਿਹੜੇ ਨੌਜਵਾਨ ਮੁੰਡੇ ਨੇ, ਇਹਨਾਂ ਦਾ ਬੜਾ ਉਪਰਾਲਾ, ਪਿੰਡਾਂ ਦੇ ਵਿੱਚ ਘੁੰਮ ਕੇ ਇਹਨਾਂ ਨੇ ਬਹੁਤ ਉਪਰਾਲਾ ਕਰਕੇ ਬੀਜਾਂ ਦੀ ਸਪਲਾਈ ਕਰ ਰਹੇ ਨੇ। ਔਰ ਮੈਂ ਇੱਕ ਗੱਲ ਹੋਰ ਕਹਾਂਗਾ ਕਿ ਸੁਖਬੀਰ ਬਾਦਲ ਜੀ ਨੇ ਇੱਕ ਨਾਅਰਾ ਦਿੱਤਾ ਥਾ ਕਿ ਰਾਜ ਨਹੀਂ ਸੇਵਾ, ਪਰ ਉਹਨਾਂ ਨੇ ਸਿੱਧ ਕਰਕੇ ਦੱਸ ਦਿੱਤਾ ਵੀ ਰਾਜ ਦੀ ਲੋੜ ਨਹੀਂ, ਹੁਣ ਉਹਨਾਂ ਦਾ ਰਾਜ ਨਹੀਂ ਹੈ, ਪਰ ਉਹ ਸੇਵਾ ਸਭ ਤੋਂ ਵੱਧ ਕਰ ਰਹੇ ਨੇ। ਅਸੀਂ ਬਾਦਲ ਸਾਹਿਬ ਜੀ ਦਾ ਔਰ ਸ਼੍ਰੋਮਣੀ ਅਕਾਲੀ ਦਲ ਦਾ, ਸਾਰੇ ਦੇ ਆਪਣੇ ਵਰਕਰਾਂ ਦਾ ਧੰਨਵਾਦ ਕਰਦੇ, ਜਿਨ੍ਹਾਂ ਨੇ ਬਹੁਤ ਹਿੰਮਤ ਦੇ ਨਾਲ ਇਹ ਕਰਕੇ ਉਪਰਾਲਾ ਕਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿੱਚ ਬਾਰਾਂ ਲੱਖ ਰੁਪਏ ਦੇ ਜਿਹੜੇ ਕਣਕ ਦੇ ਬੀਜ ਭੇਜੇ ਜਾ ਰਹੇ ਨੇ।
ਬਿਲਕੁਲ ਜੀ, ਦੇਖੋ, ਜਿਸ ਦਿਨ ਤੋਂ ਹੜ੍ਹ ਆਏ ਆ, ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਵੇਂ ਕਿਤੇ ਹੜ੍ਹਾਂ 'ਚ ਮਿੱਟੀ ਦੀ ਲੋੜ ਸੀ, ਮਿੱਟੀ ਭੇਜੀ ਗਈ ਹੈ, ਡੀਜ਼ਲ ਦੀ ਲੋੜ ਸੀ, ਡੀਜ਼ਲ ਭੇਜੇ ਗਏ, ਟਰੈਕਟਰਾਂ ਦੀ ਲੋੜ, ਟਰੈਕਟਰ ਭੇਜੇ ਗਏ। ਜਿਵੇਂ ਜਿਵੇਂ ਦੀ ਉੱਥੇ ਲੋਕ ਲੋਕਾਂ ਨੂੰ ਲੋੜ ਸੀ, ਉਵੇਂ ਹੀ ਮਦਦ ਕੀਤੀ ਗਈ। ਹੁਣ ਹੁਣ ਸਮਾਂ ਸੀਗਾ ਕਣਕ ਬੀਜਣ ਦਾ। ਕਿਸਾਨਾਂ ਦਾ ਦੇਖੋ ਬੜਾ ਨੁਕਸਾਨ ਕਹਿ ਲਈਏ ਵੱਡੇ ਪੱਧਰ ਤੇ ਹੋਇਆ, ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਤਾਂ ਹੈ ਨਹੀਂ, ਪਰ ਉਹਨਾਂ ਦਾ ਸ਼ੁਰੂ ਤੋਂ ਜਜ਼ਬਾ ਰਿਹਾ ਸੇਵਾ ਕਰਨੀ ਹੈ। ਅੱਜ ਉਹ ਲੋਕਾਂ 'ਚ ਆਪਣੇ ਵਰਕਰਾਂ ਦੇ ਥਰੂ ਖੁਦ ਆਪ ਆਪਣੀ ਜੇਬ ਚੋਂ ਲੋਕਾਂ ਨੂੰ ਅੱਜ ਉਹ ਮਦਦ ਦੇ ਰਹੇ ਨੇ। ਅੱਜ ਇੱਥੋਂ ਮੇਰੇ ਖਿਆਲ ਅੱਠ ਸੌ ਕਿੱਲੇ ਦਾ ਬੀਜ ਅਸੀਂ ਭੇਜ ਰਹੇ ਹਾਂ, ਤਕਰੀਬਨ ਬਾਰਾਂ ਤੇਰਾਂ ਲੱਖ ਕੀਮਤ ਹੋਊਗੀ।
ਸੁਖਬੀਰ ਸਿੰਘ ਬਾਦਲ ਨੂੰ ਅਕਸਰ ਕਹਿੰਦੇ ਹੁੰਦੇ ਸੀ, ਕਹਿੰਦੇ ਜੀ ਉਹਨਾਂ ਨੂੰ ਕੋਈ ਚੀਜ਼ ਦੀ ਲੋੜ ਆ, ਟਰੈਕਟਰਾਂ ਦਾ, ਮਸ਼ੀਨਾਂ ਦੀ, ਅਸੀਂ ਭੇਜਾਂਗੇ, ਕਿਉਂਕਿ ਰੇਤਾ ਵੀ ਚੱਕਣਾ, ਜ਼ਮੀਨਾਂ ਦੇ ਉੱਪਰ ਰੇਤਾ ਜੰਮਿਆ ਹੋਇਆ ਪੰਜ ਪੰਜ ਫੁੱਟ ਤੱਕ, ਵੀ ਉਹ ਚੱਕਣਾ, ਸਾਫ਼ ਸਫਾਈ ਹੋਣੀ ਹੈ, ਅਸੀਂ ਉਹ ਸਾਰੀ ਚੀਜ਼ਾਂ ਮੁਹੱਈਆ ਕਰਾਵਾਂਗੇ।
ਜਿੱਥੇ ਜਿਵੇਂ ਦੀ ਮਸ਼ੀਨਰੀ ਦੀ ਲੋੜ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਹਰ ਮਸ਼ੀਨਰੀ ਭੇਜਦੇ ਨੇ ਤੇ ਬੰਨਾਂ ਤੇ ਬੰਨ ਬੰਨਣਾ ਬੰਨਣਾ ਵਾਸਤੇ ਉਹਨਾਂ ਨੂੰ ਪੋਕਲੈਨ ਮਸ਼ੀਨਾਂ, ਜੇਸੀਬੀ, ਟਰੈਕਟਰ ਜੋ ਚਾਹੀਦਾ ਸਭ ਕੁਝ ਉੱਥੇ ਦੇ ਹਲਕੇ ਦੇ ਇੰਚਾਰਜਾਂ ਨੂੰ ਜਾਂ ਉੱਥੇ ਜੋ ਦੇਖ ਰੇਖ ਕਰਦੇ ਨੇ ਉਹਨਾਂ ਦੀ ਡਿਊਟੀ ਲਾਈ ਜਾਂਦੀ, ਤੇ ਖੁਦ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਨਿਗਰਾਨੀ ਕਰਦੇ ਤੇ ਨਾਲ ਦੀ ਨਾਲ ਰਿਪੋਰਟ ਵੀ ਲੈਂਦੇ ਆ ਵੀ ਕੰਮ ਹੋਇਆ ਵੀ ਹੈ, ਕਿਤੇ ਹਵਾ 'ਚ ਨਾ ਹੋਵੇ। ਸੋ ਇਹੋ ਜਿਹਾ ਕੋਈ ਮਤਲਬ ਸਿਸਟਮ ਨਹੀਂ ਕੋ ਪਾਰਟੀਆਂ ਤੱਕ ਬਣਾ ਸਕੀ ਜੋ ਲੋਕਾਂ 'ਚ ਜਾ ਕੇ ਵਿਚਰੇ ਤੇ ਲੋਕਾਂ ਦੇ ਕੰਮ ਕਰਾਵੇ। ਮੌਜੂਦਾ ਸਰਕਾਰ ਤਾਂ ਸਭ ਸਾਨੂੰ ਕਹਿਣ ਦੀ ਲੋੜ ਨਹੀਂ, ਸਭ ਨੂੰ ਪਤਾ ਵੀ ਮੌਜੂਦਾ ਸਰਕਾਰ ਦੇ ਕੀ ਹਾਲਾਤ ਨੇ।
ਅੱਜ ਜੇ ਮੁੱਖ ਮੰਤਰੀ ਤੌਰ ਤੇ ਕੰਮ ਕਰ ਰਿਹਾ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਿਹਾ। ਕੱਲੇ ਕੱਲੇ ਸਾਡੇ ਕਿਸਾਨ ਭਰਾ ਦੀ, ਮਜ਼ਦੂਰ ਭਰਾ ਦੀ ਬਾਂਹ ਫੜ ਰਿਹਾ, ਪਿੰਡ ਪਿੰਡ ਜਾ ਕੇ ਹਰੇਕ ਨੂੰ ਪੁੱਛ ਰਿਹਾ ਵੀ ਤੁਹਾਡੀ ਕੀ ਲੋੜ ਹੈ, ਜਿਵੇਂ ਦੀ ਲੋੜ ਹੈ ਉਵੇਂ ਦੀ ਮਦਦ ਕਰ ਰਹੇ ਨੇ।
ਕਿਸਾਨਾਂ ਦੀ ਮਦਦ ਕਰੋਗੇ, ਕਰਦੇ ਰਹੋਗੇ?
ਹਾਂ, ਕਰ ਜਦੋਂ ਤੱਕ ਉਹਨਾਂ ਨੂੰ ਲੋੜ ਹੈ, ਜਦੋਂ ਤੱਕ ਆਵਾਜ਼ ਸਾਨੂੰ ਆਉਂਦੀ ਰਹੂਗੀ। ਵੈਸੇ ਤਾਂ ਅਕਾਲੀ ਦਲ ਹਮੇਸ਼ਾ ਹੀ ਮਦਦ ਕਰਦਾ ਹੈ, ਔਖੇ ਸਮੇਂ 'ਚ ਪੰਜਾਬ ਨਾਲ ਖੜਦਾ ਰਿਹਾ ਬਾਕੀ ਮੈਂ ਇੱਕ ਹੋਰ ਛੋਟੀ ਜਿਹੀ ਅਪੀਲ ਕਰੂੰਗਾ, ਦੇਖੋ ਇਸ ਵਾਰੀ ਹੜ੍ਹ ਆਏ ਆ ਸਾਡੇ ਭਰਾ, ਦੇਖੋ ਮਾੜਾ ਦੌਰ ਉਹਨਾਂ ਤੇ ਸਮਾਂ ਲੰਘਿਆ।
ਜੀ।
ਮੈਂ ਇੱਕ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਵੀ ਇਸ ਵਾਰ ਆਪਾਂ ਬੰਬ ਨਾ ਚਲਾਈਏ, ਸਾਫ ਸੁਥਰੀ ਦੀਵਾਲੀ ਮਨਾਈਏ ਤੇ ਇੱਕ ਮੈਸੇਜ ਇਹ ਵੀ ਜਾਊਗਾ ਵੀ ਅਸੀਂ ਆਪਣੇ ਭਰਾਵਾਂ ਨਾਲ ਖੜੇ, ਕਿਉਂ ਦੁਖੀ ਆ ਅਸੀਂ। ਜੇ ਬੰਬ ਬੰਬ ਚਲਾਉਂਦੇ ਆ, ਆਪਣੇ ਘਰੇ ਕੋਈ ਦੁੱਖ ਹੋਵੇ, ਆਪਾਂ ਕਦੇ ਖੁਸ਼ੀ ਨਹੀਂ ਮਨਾਉਂਦੇ। ਸੋ ਇੱਕ ਮੇਰਾ ਮੈਸੇਜ ਜ਼ਰੂਰ ਦਿਓ ਵੀ ਇਸ ਵਾਰ ਆਤਿਸ਼ਬਾਜ਼ੀ ਆਪਾਂ ਨਾ ਕਰੀਏ। ਜੋ ਆਪਾਂ ਨੇ ਆਤਿਸ਼ਬਾਜ਼ੀ ਤੇ ਪੈਸੇ ਖਰਚਣੇ, ਮੇਰੇ ਪਿੰਡ ਦੇ ਮੁੰਡਿਆਂ ਨੇ ਸਹਿਯੋਗ ਦਿੱਤਾ, ਕਿਸੇ ਨੇ ਕਹਿੰਦੇ ਸੀ ਆਤਿਸ਼ਬਾਜ਼ੀ ਨਹੀਂ ਲੈਣੀ ਉਹਨਾਂ ਨੇ ਕਣਕ ਦਾ ਬੀਜ ਦਿੱਤਾ ਏ।
ਜੀ, ਓਕੇ,
ਮਤਲਬ ਬੜਾ ਮੈਸੇਜ ਦਿੱਤਾ ਉਹਨਾਂ ਨੇ ਇੱਕ ਇੱਕ ਸੱਦੇ ਤੇ। ਮੇਰਾ ਖਿਆਲ ਵੀ ਮੈਂ ਹੁਣ ਚਲੋ ਗੁਪਤਦਾਨ ਕਹਿ ਲਈਏ, ਵੱਡੀ ਮਦਦ ਦਿੱਤੀ ਉਹਨਾਂ ਨੇ।
ਇਦਾਂ ਦੀ ਮਦਦ ਹੋਣੀ ਚਾਹੀਦੀ
ਹੋਣੀ ਚਾਹੀਦੀ ਹੈ। ਆਤਿਸ਼ਬਾਜ਼ੀ ਕੀ ਆਪਾਂ ਨੇ ਬੰਬ ਚਲਾ ਤੇ ਪੈਸੇ ਪ੍ਰਦੂਸ਼ਣ ਹੋਣਾ ਹੈ।
ਪ੍ਰਦੂਸ਼ਣ ਨਹੀਂ ਹੋਣਾ,
ਇਹਦੇ ਨਾਲ ਆਪਾਂ ਕਿਸੇ ਭਰਾ ਦੀ, ਗਰੀਬ ਦੀ ਮਦਦ ਕਰਾਂਗੇ, ਕਿਸਾਨ ਭਰਾਵਾਂ ਦੀ। ਸੋ ਹਰੇਕ ਨੂੰ ਸੋਚ ਚਾਹੀਦੀ ਵੀ ਆਪਾਂ ਪਰਹੇਜ਼ ਕਰੀਏ ਆਤਿਸ਼ਬਾਜ਼ੀ ਤੋਂ, ਕੋਈ ਜਾਨੀ ਨੁਕਸਾਨ ਨਾ ਹੋਵੇ, ਕਿਸੇ ਦੀ ਅੱਖ ਖਰਾਬ ਹੋ ਗਈ ਤਾਂ ਕੁਝ ਹੋ ਜਾਂਦਾ। ਇੱਕ ਵਧੀਆ ਮੈਸੇਜ ਇਹ ਵੀ ਨਾਲ ਜਾਣਾ ਸਾਡਾ।
ਠੀਕ ਹੈ ਜੀ, ਧੰਨਵਾਦ। ਸੋ ਇਹ ਦੋ ਟਰੱਕ ਨੇ ਰਵਾਨਾ ਕੀਤੇ ਜਾ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਜਿੱਥੇ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ, ਕਹਿੰਦੇ ਜੀ ਅਜਨਾਲੇ ਹਲਕੇ ਦੇ ਵਿੱਚ ਜਿਹੜੇ ਇਹ ਦੋ ਟਰੱਕ ਨੇ, ਅੱਠ ਸੌ ਏਕੜ ਜਿਹੜਾ ਬੀਜ ਹੈ ਬਾਰਾਂ ਲੱਖ ਰੁਪਏ ਦਾ ਦੱਸਿਆ ਜਾ ਰਿਹਾ ਤਕਰੀਬਨ, ਜਿਹੜੀ ਇਹ ਮਦਦ ਹੈ ਉਹਨਾਂ ਇਲਾਕਿਆਂ ਦੇ ਵਿੱਚ ਪਹੁੰਚਾਈ ਜਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ।